ਰੂੰ ਵਰਗੀ ਪੋਲੀ ਕਰਮਾਂ ਵਾਲੀ।
ਠੀਕ ਆ। ਦੁੱਧ ਬਾਅਦ ਕਰ ਜੂ ਤੇਰੇ ਹਿਸਾਬ ਨਾਲ?
ਹਾਂਜੀ ਵੀਰ ਜੀ, ਦੁੱਧ 12-13 ਕਿਲੋ ਤੋਂ ਨਹੀਂ ਮੈਂ ਟੁੱਟਦੀ, ਇਹਨਾਂ ਨਾਰਮਲ ਦੇ ਜੂ 9-10 ਕਿਲੋ ਠੰਡਾ ਹੀ ਬੋਲਾ ਹੋਊਗਾ।
ਅੱਛਾ,
ਦੂਜਾ ਸੂਆ ਝੋਟੀ ਸੂਈ ਆ, ਮਗਰ ਇਹਦੀ ਵੀ ਕੱਟੀ ਇੱਕ ਨੰਬਰ ਚੋਣ ਇੰਨੀ ਜ਼ਿਆਦੀਆਂ ਮਈਆਂ ਤਿੰਨੇ ਵੀ 13-14 ਕਿਲੋ ਦੀ ਮਾਲਕ ਵਾ ਮੈਂ।
ਇਹ ਦੂਗਾ ਮੈਂ ਮੈਂ ਨਾ ਵੀ ਆ ਜੀ ਦੁੱਧ ਦੀ ਗੱਲ ਹੀ ਛੱਡ ਦੋ।
ਇਹ ਸੂਈਆਂ ਜੇਰ ਦੀ ਵੀਡੀਓ ਤਿੰਨਾਂ ਮਈਆਂ ਦੀ ਪਈ ਆ।
ਅੱਛਾ, ਠੀਕ ਆ।
ਹਾਂਜੀ,
ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਜਿਹੜੀ ਅੱਜ ਦੀ ਵਿਜ਼ਿਟ ਹੈਗੀ ਆਪਣੀ ਪਿੰਡ ਸੁਰ ਸਿੰਘ। ਸੁਰ ਸਿੰਘ ਜਿਹੜਾ ਪਿੰਡ ਆ ਦੋਸਤੋ, ਇਹਨੂੰ ਤਹਿਸੀਲ ਪੱਟੀ ਲੱਗਦੀ ਆ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਆ। ਅੱਜ ਵੀਰ ਗੁਰਲਾਲ ਦੇ ਫਾਰਮ ਤੇ ਪਹੁੰਚੇ ਸੀਗੇ ਤੇ ਵੀਰ ਦੇ ਕੋਲੇ ਬਹੁਤ ਹੀ ਸੋਹਣਾ ਪਸ਼ੂ ਧਨ, ਦੁਧਾਰੂ ਪਸ਼ੂ ਧਨ ਆਇਆ ਸੀਗਾ। ਸੋ ਤੁਸੀਂ ਦੇਖ ਸਕਦੇ ਹੋ ਅਡਰ ਕੁਆਲਿਟੀ, ਫੇਸ ਦੀ ਬਿਊਟੀ ਬਾਡੀ ਦੇਖ ਕੇ ਤਾਂ ਇੱਕ ਵਾਰੀ ਲਹਿੰਦਾ ਪੰਜਾਬ ਦਾ ਭੁਲੇਖਾ ਪਾਉਂਦੀ ਆ ਕਰਮ ਵਾਲੀ। ਬਾਕੀ ਤਾਜ਼ੀਆਂ ਸੂਈਆਂ ਬੋਲੇ 'ਚ ਹੀ ਆ ਹਜੇ, ਇੱਕ ਵਾਰੀ ਸੂ ਕੇ ਪਸ਼ੂ ਜ਼ਰੂਰ ਬੁੱਝ ਜਾਂਦਾ, ਪਰ ਕਰਮ ਵਾਲੀਆਂ ਮਾਲਕ ਨਵੀਆਂ ਨਰੋਈਆਂ ਰੱਖੇ ਤੇ ਦੁੱਧ ਤੇ ਆਈਆਂ ਲਓ। ਆਓ ਇਹਨਾਂ ਬਾਰੇ ਆਪਾਂ ਹੁਣ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਵੀਰ ਗੁਰਲਾਲ ਨਾਲ ਗੱਲਾਂ ਬਾਤਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਰਾ ਜੀ, ਕੀ ਹਾਲ ਚਾਲ ਜੀ?
ਬਾਜੀ ਕਿਰਪਾ ਮਾਲਕ ਦੀ। ਕਿੱਦਾਂ ਫਿਰ ਮਾਲ ਵਿਕੀ ਜਾਂਦਾ, ਆਈ ਜਾਂਦਾ?
ਸ਼ੁਕਰ ਹੈ ਜੀ ਮਹਾਰਾਜ। ਆ ਵਿਕੀ ਜਾਂਦਾ ਜੀ, ਵਿਕੀ ਜਾਂਦਾ, ਮਹਾਰਾਜ ਦੀ ਕਿਰਪਾ, ਇੱਕ ਦੋ ਆ ਜਾਂਦੀਆਂ ਵਿਕ ਜਾਂਦੀਆਂ।
ਠੀਕ ਆ।
ਹਾਂਜੀ
ਸਭ ਤੋਂ ਪਹਿਲਾਂ ਵੀਰੇ ਆਪਣਾ ਐਡਰੈਸ ਇੱਕ ਵਾਰੀ ਤੂੰ ਵੀ ਕਨਫਰਮ ਕਰਾ ਦੇ ਹੈ, ਕਈਆਂ ਵਾਰੀ ਦੂਰੋਂ ਦਰੇਡੇ ਆਉਣਾ ਹੁੰਦਾ ਦੋਸਤ ਦਰਸ਼ਕਾਂ ਨੇ।
ਹਾਂਜੀ ਹਾਂਜੀ ਵੀਰ ਜੀ, ਨਾਂ ਆਪਣਾ ਸਰਦਾਰ ਗੁਰਲਾਲ ਸਿੰਘ, ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਹੈ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ
ਸਭ ਤੋਂ ਪਹਿਲਾਂ ਜੇ ਆਪਾਂ ਇੱਕ ਨੰਬਰ ਤੇ ਮੱਝ ਦੀ ਗੱਲ ਕਰੀਏ ਵੀਰ, ਕਿੰਨਵਾਂ ਸੂਆ ਇਹ ਸੂਈ ਆ?
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ ਜੇ, ਤੇ ਪਹਿਲੇ ਸੂਏ 12 ਕਿਲੋ ਦੁੱਧ ਕੱਢਿਆ ਝੋਟੀ ਨੇ।
ਅੱਛਾ ਜੀ, ਅੱਛਾ ਜੀ,
ਦੂਜਾ ਸੂਆ ਸੂਈ ਆ, ਕੱਲ ਦੀ ਸੂਈ, ਮਗਰੇ ਦੇ ਕੱਟਾ ਵਾ।
ਅੱਛਾ ਜੀ,
10 ਕਿਲੋ ਜਿਹੜਾ ਠੰਡਾ ਤੇ ਥੱਲੇ ਬੋਲਾ ਹੋਊਗਾ। ਕੋਈ ਭੈਣ ਭਰਾ ਦੋ ਡੰਗ ਛੱਡ ਕੇ ਚਾਰ ਡੰਗ ਚੋਕੇ ਖੜੇ ਆਪਣੇ ਘਰੋਂ।
ਠੀਕ ਆ। ਲਓ ਵੀ ਦੋਸਤੋ, 10 ਕਿਲੋ ਬੋਲਾ ਆ, ਦੂਜਾ ਇਹਦਾ ਸੂਆ ਆ, ਮਗਰ ਇਹਦੇ ਕਟਾ ਆ।
ਹਾਂਜੀ
ਤੇ ਚਵਾਈ ਦੀ ਗੁਰਲਾਲ ਸਿਆਂ ਕਿੱਦਾਂ, ਓਕੇ ਆ?
ਵੀਰ ਜੀ, ਕੋਈ ਭੈਣ ਭਰਾ ਸੌਦਾ ਕਰ ਲੇ, ਐਂ ਜੀ ਆਪਦੇ ਘਰ ਮੰਗਾ ਲੇ, ਤਸੱਲੀ ਨਾਲ ਚੋਗੇ ਫੇਰ ਪੈਸੇ ਦਵੇ, ਇੰਨੀ ਜ਼ਿਆਦੀ ਮੈਂ ਚੋਣ ਵਾ।
ਅੱਛਾ, ਠੀਕ ਆ।
ਹਾਂਜੀ
ਸੋ ਬਰੀਕ ਬਹੁਤ ਆ ਦੋਸਤੋ, ਪਤਲੇ ਪਿੰਡੇ ਦੀ ਆ, ਬਿਲਕੁਲ ਬਰੀਕ ਪੂਛ ਲੱਗੀ ਕਰਮ ਵਾਲੀ ਨੂੰ। ਤੇ ਬਾਕੀ ਤੁਸੀਂ ਆਪਣੀ ਸਮਝ ਨਾਲ ਆ ਕੇ ਫਾਰਮ ਤੇ ਵਿਜ਼ਿਟ ਕਰਕੇ ਇਹਨੂੰ ਖਰੀਦਿਓ, ਕਿਉਂਕਿ ਲਵੇਰੀ ਚੋ ਕੇ ਤੇ ਹਾਲੀ ਵਾਹ ਕੇ। ਤੇ ਵੀਰ ਕਿੰਨਾ ਕੁ ਦੁੱਧ ਬਾਅਦ ਕਰ ਜੂ ਤੇਰੇ ਹਿਸਾਬ ਨਾਲ?
ਵੀਰ ਜੀ, ਦੁੱਧ 12-13 ਕਿਲੋ ਤੋਂ ਨਹੀਂ ਮੈਂ ਟੁੱਟਦੀ, ਇਹਨਾਂ ਨਾਰਮਲ ਦੇ ਜੂ 9-10 ਕਿਲੋ ਠੰਡਾ ਹੀ ਬੋਲਾ ਹੋਊਗਾ ਮੈਂ ਤੇ ਥੱਲੇ।
ਅੱਛਾ, ਠੀਕ ਆ। ਲੈ ਆ ਮੋੜ ਲਿਆ ਵੀਰੇ।
ਨੋਕ ਵਾਲਾ ਥਣ ਲੱਗਾ, ਚੋਣ ਇੰਨੀ ਜ਼ਿਆਦੀ ਮੈਂ ਗੱਲ ਹੀ ਛੱਡ ਦੋ ਕਿਤੇ।
ਕੋਈ ਭੂਰ ਛਿੱਟਾ ਤਾਂ ਨਹੀਂ ਵੀਰੇ?
ਵੀਰ ਜੀ ਮੈਂ ਨਾ ਵੀ ਕੋਈ ਭੈਣ ਭਰਾ ਸੌਦਾ ਕਰ ਲੇ ਤੇ ਇੰਝ ਹੀ ਲੱਦ ਕੇ ਲੈ ਜਾਂਗੇ ਮੈਂ।
ਦੋਸਤੋ, ਵੀਰ ਕਹਿੰਦਾ ਵੀ ਕੋਈ ਸੌਦਾ ਕਰ ਲਵੇ, ਚਵਾਈ ਜੇ ਕੋਈ ਇੱਕ ਟਾਈਮ ਇੱਥੇ WhatsApp ਤੇ ਚੋਲੋ ਤੇ ਦੂਜੇ ਟਾਈਮ ਆਪਦੇ ਘਰੇ ਚੋਲੋ, ਕਿਉਂਕਿ ਇੱਥੇ ਤੁਹਾਨੂੰ ਦੁੱਧ ਦਾ ਐਸਟੀਮੇਟ ਹੋ ਜਾਊਗਾ ਜਿੰਨਾ ਵੀਰ ਨੇ ਦੱਸਿਆ। ਦੂਜਾ ਟਾਈਮ ਆਪਦੇ ਘਰੇ ਚਵਾਈ ਕਰ ਲਿਓ। ਥਣਾਂ ਦੀ ਚੈੱਕ ਪਾਸ ਆ, ਕੋਈ ਨਹੀਂ ਭੂਰ ਛਿੱਟੇ ਵਾਲੇ ਪਾਸਿਓਂ ਵੀਰ ਦੀ ਫੁੱਲ ਗਾਰੰਟੀ ਆ। ਤੇ ਬਹੁਤ ਹੀ ਵਧੀਆ ਪਸ਼ੂ ਧਨ ਆ। ਤੇ ਬਾਕੀ ਗਰਮੀ ਦਾ ਸੀਜ਼ਨ ਆ ਦੋਸਤੋ, ਗਰਮੀ ਦੇ ਵਿੱਚ ਇਸ ਟਾਈਮ ਤਾਂ ਲਵੇਰੀਆਂ ਦਾ ਸੂਆ ਬਿਲਕੁਲ ਹੀ ਖਤਮ ਹੋ ਜਾਂਦਾ ਵਾ, ਰੁੱਤ ਜਿਹੜੀ ਚੱਲਣ ਡਈ ਆ, ਪਰ ਫਿਰ ਵੀ ਚਲੋ ਵੀਰ ਦਾ ਤੋਰਾ ਜਾਣ ਪਛਾਣ ਜ਼ਿਆਦੀ ਆ ਤੇ ਲੱਭ ਲਿਆਉਂਦਾ ਕਰਮ ਵਾਲੀਆਂ। ਬਾਕੀ ਇਹਦੇ ਅਡਰ ਦੀ ਕੁਆਲਿਟੀ ਚੈੱਕ ਕਰੋ, ਜਿਵੇਂ ਘੜਾ ਨਹੀਂ ਹੁੰਦਾ ਬੱਝਾ, ਇਦਾਂ ਦਾ ਸਿਸਟਮ ਆ, ਬਿਲਕੁਲ ਗੋਲ ਤੇ ਚਾਰੇ ਥਣ ਜਿਹੜੇ ਪੀੜੀ ਦੇ ਪਾਵੇ ਵਰਗੇ ਬਿਲਕੁਲ ਬਰਾਬਰ ਦੇ ਆ।
ਆ ਵੀਰ ਜੀ ਇਹਦੇ ਮਗਰ ਕੱਟਾ ਜਿਆ।
ਠੀਕ ਆ ਜੀ।
ਹਾਂਜੀ,
ਸੋ ਆਹ ਬੱਚਾ ਆ, ਬਿਲਕੁਲ ਨਾੜੂਆ ਦਿਖਾ ਦੇ ਮੇਰਾ ਵੀਰ, ਬਿਲਕੁਲ ਨਾੜੂਆ ਨਾਲ ਆ। ਦੇਖੋ ਜਿਹੜੀ ਗੱਲ ਵੀਰ ਕਹਿੰਦਾ ਵਾ ਬਿਲਕੁਲ ਉਹੀ ਨਿਕਲੂਗੀ ਦੋਸਤੋ।
ਕੱਲ੍ਹ ਹੀ ਸੂਈ ਆ ਜੀ ਅਜੇ।
ਤੇ ਆਪਾਂ ਗੁਰਲਾਲ ਸਿੰਘ ਹੁਣ ਮੁੱਲ ਕੀ ਕਰਦੇ ਇਹਦਾ?
ਮੁੱਲ ਵੀਰ ਜੀ ਜੋ ਮਰਜ਼ੀ ਕਰੀ ਜਾਈਏ, ਲਾਸਟ 1,10,000 ਵਿੱਚ ਪਹੁੰਚ ਕਰਾਂਗੇ ਘਰੇ ਜੀ।
ਹਾਂਜੀ, 1,10,000 ਚ ਕੋਈ ਹੋ ਜੂਗਾ ਮਾਨਤਨ ਵੀਰੇ?
ਹਾਂਜੀ, ਕਰ ਦਾਂਗੇ ਵੀਰ ਜੀ ਮੌਕੇ ਤੇ ਮਾਨਤਾਨ।
ਚਲੋ ਠੀਕ ਆ ਬਸ।
ਹਾਂਜੀ,
ਸੋ ਇਸ ਤੋਂ ਅੱਗੇ 2 ਨੰਬਰ ਤੇ ਜਿਹੜੀ ਮੱਝ ਆ, ਪਹਿਲਾਂ ਤਾਂ ਇਹ ਦੱਸ ਵੀ ਇਹ ਕਿਹੜੇ ਏਰੀਏ ਦੀ ਆ ਯਾਰ?
ਇਹ ਵੀਰ ਜੀ ਮੈਂ ਖੇਮ ਕਰਨ ਨੂੰ ਮੈਂ ਲਈ ਬਾਰਡਰ ਇਲਾਕੇ ਤੋਂ।
ਅੱਛਾ, ਠੀਕ ਆ,
ਹਾਂਜੀ, ਇਹ ਮੈਂ ਤੀਜਾ ਸੂਆ ਐਰਕੀ ਸੂਈ ਆ ਜੀ, ਕੱਲ ਦੀ ਇਹ ਸੂਈ ਇਹਦੇ ਮਗਰ ਕੱਟੀ ਆ ਜੀ।
ਠੀਕ ਆ ਜੀ, ਠੀਕ ਆ ਜੀ।
ਹਾਂਜੀ, ਇੱਕ ਨੰਬਰ ਜੀ, ਕੋਈ ਭੈਣ ਭਰਾ ਸੌਦਾ ਕਰ ਲੇ, ਇਸ ਤਰ੍ਹਾਂ ਹੀ ਮੈਂ ਲੱਦ ਕੇ ਲੈ ਜਾਂਗੇ ਅਗਲੇ ਦੇ ਘਰ ਜਾ ਕੇ ਚਵਾ ਕੇ ਫੇਰ ਪੈਸੇ ਲਵਾਂਗੇ।
ਤੇ ਚਵਾਈ ਚੂਈ ਦੀ ਕਿੱਦਾਂ ਵੀਰੇ? 100 ਚੋਂ 100 ਹੀ ਆ।
ਮੈਂ ਨਾ ਵੀ ਇੱਕ ਨੰਬਰ ਚੋਣ ਇੰਨੀ ਜ਼ਿਆਦੀਆਂ ਮਈਆਂ ਤਿੰਨੇ ਵੀ ਗੱਲ ਹੀ ਛੱਡ ਦੋ, ਰੂੰ ਵਰਗੀਆਂ ਪੋਲੀਆਂ ਜੀ।
ਠੀਕ ਆ, ਠੀਕ ਆ, ਤੋਰ ਦਈਏ ਜੀ।
ਹਾਂਜੀ ਜ਼ਰੂਰ ਜੀ।
ਕਿੰਨਾ ਦੁੱਧ ਬਾਅਦ ਇਹਨੇ ਮੰਨ ਲਓ ਕਰਮ ਵਾਲੀ ਨੇ ਪਿਛਲੇ ਸੂਏ ਕੱਢਿਆ ਵੀਰੇ?
ਵੀਰ ਜੀ ਦੁੱਧ 12 ਕਿਲੋ ਮੈਂ ਨੇ ਦੂਜੇ ਸੂਏ ਕੱਢਿਆ ਵਾ ਤੇ ਤੀਜਾ ਸੂਆ ਕਰਮ ਵਾਲੀ ਸੂਈ ਬਹੁਤ ਸੋਹਣੀ ਵੀਰ ਜੀ।
ਅੱਛਾ ਜੀ, ਜੀ ਕੱਟੀ ਆ। ਠੀਕ ਆ।
ਹਾਂਜੀ,
ਤੇ ਸੂਈ ਨੂੰ ਅੱਜ ਫਿਰ ਦੂਜਾ ਦਿਨ ਆ?
ਇਹ ਕੱਲ ਹੀ ਸੂਈ ਆ ਵੀਰ ਜੀ।
ਠੀਕ ਆ।
ਹਾਂਜੀ ਹਾਂਜੀ
ਸੋ ਦੋਸਤੋ ਤੁਸੀਂ ਦੇਖ ਸਕਦੇ ਆ ਥੋੜਾ ਜਿਹਾ ਬੱਚੇ ਦਾ ਇਹ ਵੱਧ ਕਰਦੀ ਆ, ਚਲੋ ਫਿਰ ਵੀ ਤੁਹਾਨੂੰ ਜਿੰਨੀ ਕੁ ਤੋਰ ਇਹਦੀ ਚੈੱਕ ਕਰਾ ਸਕਦੇ ਸੀ ਆਪਾਂ ਕਰਾਤੀ ਆ। ਤੇ ਆ ਤੁਸੀਂ ਦੇਖ ਸਕਦੇ ਆ। ਤੇ ਕਿੰਨਾ ਦੁੱਧ ਆਪਣਾ ਇਹ ਗੁਰਲਾਲ ਸਿੰਘ ਕੱਢ ਜੂਗੀ ਤੇਰੇ ਹਿਸਾਬ ਨਾਲ?
ਵੀਰ ਜੀ ਦੁੱਧ 13-14 ਕਿਲੋ ਦੀ ਮਾਲਕ ਵਾ ਮੈਂ, 9-10 ਕਿਲੋ ਬੋਲਾ ਹੋਊਗਾ ਮੈਂ ਇਹਦੇ ਥੱਲੇ।
ਅੱਛਾ, ਠੀਕ ਆ।
ਹਾਂਜੀ,
ਸੋ ਦੋਸਤੋ ਇਹ ਮੱਝ ਦੀ ਮੈਨੂੰ ਵੀ ਪਤਾ ਜਿਸ ਹਿਸਾਬ ਨਾਲ ਦੀ ਦਿੱਖ ਆ ਨਾ ਕਿ ਦੁੱਧ ਇਹ ਕਰ ਜੂਗੀ। ਬਾਕੀ ਇਹਦਾ ਜਿਹੜਾ ਪਿਛੋਕੜ ਬਹੁਤ ਚੰਗਾ ਲੱਗਦਾ, ਕਿਉਂਕਿ ਜਿਹੜਾ ਆਹ ਤੁਸੀਂ ਦੇਖ ਸਕਦੇ ਆ ਸਿੰਗ ਲੱਗਾ ਹੋਇਆ ਵਾ, ਖੰਗਰੀ ਵਾਲਾ ਸਿੰਗ ਆ, ਬਿਲਕੁਲ ਕੁੰਡ ਮੋੜੇ ਪਏ ਆ, ਅੱਖ ਬਹੁਤ ਵਧੀਆ ਨੀਲੀ ਵਾਲੀ ਆ ਤੇ ਅਡਰ ਦੀ ਕੁਆਲਿਟੀ ਵੀ ਬਹੁਤ ਜ਼ਿਆਦੀ ਜ਼ਬਰਦਸਤ ਆ। ਆ ਬਟਨ ਵੀ ਲੱਗੇ ਹੁੰਦੇ ਜਿਹੜੇ ਵੀਰ ਦੁਧਾਰੂ ਪਸ਼ੂ ਦੀ ਪਛਾਣ ਤਾਂ ਵੈਸੇ ਕਰ ਹੀ ਜਾਣੀ, ਕਿਉਂਕਿ ਸਾਰੇ ਨੈੱਟ ਉੱਪਰ ਰਹਿੰਦੇ ਆ, ਪਰ ਫਿਰ ਵੀ ਦੋਸਤੋ ਜਿੰਨੀ ਕੁ ਨੌਲੇਜ ਆਪਾਂ ਰੱਖਦੇ ਇੰਨੀ ਕੁ ਤੁਹਾਡੇ ਸਾਹਮਣੇ ਦੱਸਣ ਦੀ ਕੋਸ਼ਿਸ਼ ਕਰੀਦੀ ਆ। ਤੇ ਗੁਰਲਾਲ ਸਿੰਘ ਵੀਰੇ ਦਾ ਮੁੱਲ ਆਪਾਂ ਫਿਰ ਕੀ ਕਰਦੇ ਆ
ਮੁੱਲ ਵੀਰ ਜੀ ਇਹਦਾ ਵੀ ਸੇਮ ਹੀ ਆ, ਕੋਈ 15 ਨਹੀਂ ਕੋਈ 20 ਨਹੀਂ, 1.10 ਚ ਪਹੁੰਚ ਕਰਾਂਗੇ, ਉਹ ਚੋਂ ਮਾਨਤਾਨ ਕਰਾਂਗੇ।
ਇਹਦਾ ਵੀ? ਠੀਕ ਆ ਵੀਰੇ।
ਹਾਂਜੀ
ਤੇ ਇਸ ਤੋਂ ਅੱਗੇ ਵੀਰ ਜਿਹੜੀ 3 ਨੰਬਰ ਤੇ ਮੱਝ ਆ, ਇਹਨੂੰ ਮੰਨ ਲਓ ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ, ਇਹ ਵੀ ਵੀਰ ਜੀ ਕੱਲ ਮਈਆਂ ਤਿੰਨੇ ਹੀ ਕੱਲ ਸੂਈਆਂ ਵਾ, ਆਪਣੇ ਘਰੇ ਸੂਈਆਂ, ਜੇਰ ਦੀ ਵੀਡੀਓ ਤਿੰਨਾਂ ਮਈਆਂ ਦੀ ਪਈ ਆ।
ਅੱਛਾ, ਇਕੱਠੀਆਂ ਸੂਪੀਆਂ। ਠੀਕ ਆ, ਠੀਕ ਆ,
ਹਾਂਜੀ, ਇਹ ਦੂਜਾ ਸੂਆ ਝੋਟੀ ਸੂਈ ਆ, ਮਗਰ ਇਹਦੀ ਵੀ ਕੱਟੀ ਆ ਜੀ।
ਠੀਕ ਆ,
8 ਕਿਲੋ ਖੁੱਲਾ ਡੁੱਲਾ ਬੋਲਾ ਹੋਊਗਾ ਮੈਂ ਇਹਦੇ ਥੱਲੇ, ਕੋਈ ਦੋ ਡੰਗ ਛੱਡ ਕੇ ਤਿੰਨ ਡੰਗ ਚੋਵੇ।
ਠੀਕ ਆ, ਠੀਕ ਆ।
ਹਾਂਜੀ
ਤੇ ਬਾਕੀ ਚਵਾਈ ਦੀ ਕਿੱਦਾਂ ਵੀਰੇ ਇਹ ਵੀ?
ਵੀਰ ਜੀ ਰੂੰ ਵਰਗੀ ਪੋਲੀ ਕਰਮਾਂ ਵਾਲੀ।
ਠੀਕ ਆ, ਠੀਕ ਆ।
ਹਾਂਜੀ,
ਇਹ ਕਿਹੜੇ ਇਲਾਕੇ ਚੋਂ ਆ ਗਈ ਵੀਰੇ ਫਿਰ?
ਇਹ ਵੀਰ ਜੀ ਇੱਥੋਂ ਲੋਕਲ ਹੀ ਲਈ ਆਪਾਂ ਮੈਂ।
ਅੱਛਾ,
ਹਾਂਜੀ, ਖਾਲੜੇ ਏਰੀਏ ਚੋਂ ਲਈ ਆ।
ਠੀਕ ਆ।
ਹਾਂਜੀ
ਖਾਲੜਾ ਵੀ ਇੱਧਰ ਫਿਰ ਪਿਛੋਕੜ ਦਾ ਇਹਦਾ ਵੀ ਬਾਰਡਰ ਏਰੀਏ ਦਾ ਹੀ ਆ ਗਿਆ।
ਹਾਂਜੀ ਹਾਂਜੀ, ਬਾਰਡਰ ਏਰੀਏ ਤੋਂ ਵੀਰ ਜੀ ਦੋਦਿਆਂ ਤੋਂ ਲਈ ਆ ਮੈਂ, ਦੋਦੇ ਕਲਸੀਆਂ ਪਿੰਡ ਵਾ।
ਠੀਕ ਆ।
ਹਾਂਜੀ
ਬਹੁਤ ਹੀ ਸਾਫ ਸੁਥਰੇ ਅੰਗਾਂ ਦੀ ਮੱਝ ਆ ਯਾਰ ਹਨਾ। ਲੈ ਆ ਵੀਰੇ ਇਹਨੂੰ ਮੋੜ ਲਿਆ ਥੋੜਾ ਜਿਹਾ, ਮੈਨੂੰ ਲੱਗਦਾ ਬੱਚਾ ਨਾਲ ਵੱਜਾ ਸੀ, ਮੂੰਹ ਲਾ ਗਿਆ ਹਨਾ।
ਹਾਂਜੀ ਹਾਂਜੀ ਵੀਰ ਜੀ ਉਹ ਮਾੜਾ ਜਿਹਾ ਉਹਨੇ ਮਾਰਿਆ ਵਾ, ਚਲੋ ਬਾਕੀ ਕੋਈ ਨਹੀਂ, ਮਹਾਰਾਜ ਨਵੀਂ ਨਰੋਈ ਰੱਖੇ।
ਅੱਛਾ ਅੱਛਾ, ਠੀਕ ਆ, ਠੀਕ ਆ, ਠੀਕ ਆ।
ਚੋਣ ਬੜੀ ਜ਼ਿਆਦੀ ਮੈਂ ਭਾਜੀ। ਹਾਂਜੀ
ਆ ਦੋਸਤੋ ਕਈਆਂ ਵੀਰਾਂ ਨੇ ਵਹਿਮ ਕਰਨਾ ਕਰ ਜਾਣ, ਕੋਲੇ ਬੱਚਾ ਸੀਗਾ ਤੇ ਉਹ ਥਣਾਂ ਨੂੰ ਮਾੜਾ ਜਿਹਾ ਮੂੰਹ ਲਾ ਗਿਆ ਕਿਤੇ, ਉਹਦੇ ਕਰਕੇ ਕਰਮ ਵਾਲੀ ਉਤਰ ਆਈ ਆ। ਤੇ ਬਾਕੀ ਅਡਰ ਉਡਰ ਦੀ ਕੁਆਲਿਟੀ ਬਹੁਤ ਵਧੀਆ ਵਾ, ਮੁੱਠੀ ਵਾਲਾ ਥਣ ਲੱਗਾ ਵਾ, ਤੁਹਾਨੂੰ ਮੈਂ ਦਿਖਾਉਣਾ ਆ, ਚੈੱਕ ਕਰ ਲਿਓ।
ਆਹ ਵੇਖੋ ਕਰਮ ਵਾਲੀ ਦਾ ਜਿਹੜਾ ਥਣ ਭਾਂਡਾ ਬਿਲਕੁਲ ਸਾਫ ਸੁਥਰਾ ਲੱਗਾ ਵਾ। ਆ ਇਹਦਾ ਬੱਚਾ ਜਿਹੜੀ ਕੱਟੀ ਆ ਦੋਸਤੋ, ਉਹ ਵੀ ਬਾਹਲੀ ਜ਼ਿਆਦਾ ਪਿਆਰੀ ਆਈ ਆ। ਵੇਖੋ ਪਿਛਲੇ ਦੋ ਪਰ ਵਾਈਟ, ਅੱਖ ਬਿੱਲੀ ਆ। ਇਹਦੀ ਬਾਹਲੀ ਡਿਮਾਂਡ ਕਰਦੇ ਆ ਦਰਸ਼ਕ ਹੁਣ, ਤੇ ਬਿਲਕੁਲ ਮਾਂ ਦੀ ਕਾਪੀ ਆ। ਤੇ ਅਡਰ ਮਾੜਾ ਜਿਹਾ ਇੱਕ ਵਾਰ ਫੇਰ ਦਿਖਾ ਦਈਏ।
ਹਾਂਜੀ ਹਾਂਜੀ, ਵਿਖਾ ਦਿਓ ਵੀਰ ਜੀ।
ਲਓ ਦੋਸਤੋ, ਵੇਖੋ ਇਹਦਾ।
ਅੱਜ ਨਾ ਸੂਸ ਅੱਜ ਮਈਆਂ ਆਈਆਂ ਵਾ, ਥੱਪੀਆਂ ਥੁੱਪੀਆਂ ਗਈਆਂ, ਕੱਲ ਮਈਆਂ ਸੂਈਆਂ ਵਾ, ਪੱਠੇ ਪੁੱਠੇ ਚੁੱਕ ਆਈਆਂ ਤੇ ਬਹੁਤ ਵੱਡੀਆਂ ਮਈਆਂ ਮਹਾਰਾਜ।
ਠੀਕ ਆ, ਠੀਕ ਆ।
ਹਾਂਜੀ, ਦੁੱਧ ਵਾਲੇ ਪਸ਼ੂ ਆ।
ਤੇ ਵੀਰੇ ਇਹਦੀ ਕੀ ਡਿਮਾਂਡ ਆ?
ਇਹ ਵੀਰ ਜੀ ਮੁੱਲ ਜੋ ਮਰਜ਼ੀ ਕਰੀ ਜਾਈਏ, 1,05,000 ਵਿੱਚ ਘਰੇ ਪਹੁੰਚ ਕਰਾਂਗੇ ਜੀ।
ਹਾਂਜੀ, ਠੀਕ ਆ।
ਹਾਂਜੀ
ਸੋ ਦੋਸਤੋ, ਜਿਹੜੀ ਇਹ ਮੱਝ ਆ, ਵੀਰ ਕਹਿੰਦਾ ਵੀ 1,05,000 ਦੇ ਵਿੱਚ ਆਪਾਂ ਪਹੁੰਚ ਕਰ ਦਾਂਗੇ। ਸੋ ਇਹ ਸੀਗਾ ਪਸ਼ੂ ਧਨ ਵੀਰ ਗੁਰਲਾਲ ਦੇ ਫਾਰਮ ਉੱਪਰ ਤਿੰਨ ਮੱਝਾਂ ਜਿਹੜੀਆਂ ਵਿਕਾਊ ਸੀਗੀਆਂ, ਤੇ ਉਮੀਦ ਕਰਦਾ ਕਿ ਤੁਹਾਨੂੰ ਇਹ ਪਸੰਦ ਜ਼ਰੂਰ ਆਉਣਗੀਆਂ। ਬਹੁਤ ਸਾਫ਼ ਸੁਥਰੇ ਅੰਗਾਂ ਦੀ ਮੱਝ ਆ ਵੀ ਦੋਸਤੋ, ਚੰਗੇ ਦੁੱਧ ਦੀ ਮਾਲਕਣ ਰਹੂਗੀ। ਤੇ ਬਾਕੀ ਆ ਵੀ ਮੱਝ ਦੀ ਅਡਰ ਕੁਆਲਿਟੀ ਦੇਖੀਏ ਤਾਂ ਇਹ ਵੀ ਬਹੁਤ ਹੀ ਚੰਗੀ ਆ ਦੋਸਤੋ। ਤੇ ਜੇ ਕੋਈ ਮੇਰਾ ਵੀਰ ਖਰੀਦਣ ਦਾ ਇੱਛੁਕ ਆ ਤੇ ਵੀਰ ਗੁਰਲਾਲ ਦਾ ਜਿਹੜਾ ਨੰਬਰ ਸਕਰੀਨ ਤੇ ਚੱਲੂਗਾ। ਸੋ ਧੰਨਵਾਦ ਦੋਸਤੋ। ਠੀਕ ਆ ਵੀਰ ਗੁਰਲਾਲ ਹੈ, ਤੇ ਮੇਰਾ ਵੀਰ ਕਰਦੀ ਮਾਣ ਤਾਣ ਜੇ ਕੋਈ ਦੂਰ ਦਰੇਡੋਂ ਆਇਆ।
ਠੀਕ ਆ ਵੀਰ ਜੀ, ਜ਼ਰੂਰ ਕਰਾਂਗੇ ਵੀਰ ਜੀ, ਜ਼ਰੂਰ ਕਰਾਂਗੇ, ਕੋਈ ਨਹੀਂ।
ਧੰਨਵਾਦ ਦੋਸਤੋ।